ਕੀ ਤੁਸੀਂ ਵੀ ਹਰ ਮਹੀਨੇ ਇਹ ਸੋਚਦੇ ਹੋ ਕਿ ਪੈਸੇ ਕਿਉਂ ਨਹੀਂ ਬਚਦੇ? ਜਦੋਂ ਤੁਹਾਡੀ ਜੇਬ ਵਿੱਚ ਪੈਸੇ ਖਤਮ ਹੋ ਜਾਂਦੇ ਹਨ ਅਤੇ ਤੁਸੀਂ ਸੋਚਦੇ ਹੋ ਕਿ ਆਖਰ ਗਏ ਕਿੱਥੇ? ਇਹ ਸਵਾਲ ਹਰ ਉਸ ਇਨਸਾਨ ਦੇ ਮਨ ਵਿੱਚ ਆਉਂਦਾ ਹੈ ਜੋ ਮਿਹਨਤ ਨਾਲ ਕਮਾਉਂਦਾ ਹੈ, ਪਰ ਫਿਰ ਵੀ ਬਚਤ ਦੇ ਨਾਮ ਤੇ ਹੱਥ ਖਾਲੀ ਰਹਿ ਜਾਂਦੇ ਹਨ। ਅਸੀਂ ਸਾਰੇ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਚਾਹੁੰਦੇ ਹਾਂ, ਚਾਹੇ ਉਹ ਨਵਾਂ ਘਰ ਖਰੀਦਣਾ ਹੋਵੇ, ਬੱਚਿਆਂ ਦੀ ਪੜ੍ਹਾਈ ਲਈ ਪੈਸੇ ਜੋੜਨੇ ਹੋਣ ਜਾਂ ਫਿਰ ਆਪਣੇ ਸੁਪਨਿਆਂ ਦੀ ਉਸ ਛੁੱਟੀ ਤੇ ਜਾਣਾ ਜਿਸ ਦਾ ਸੁਪਨਾ ਤੁਸੀਂ ਸਾਲਾਂ ਤੋਂ ਦੇਖ ਰਹੇ ਹੋ। ਪਰ ਜਦੋਂ ਬਚਤ ਦੀ ਗੱਲ ਆਉਂਦੀ ਹੈ ਤਾਂ ਅਸੀਂ ਅਕਸਰ ਖੁਦ ਨੂੰ ਬੇਵਸ ਮਹਿਸੂਸ ਕਰਦੇ ਹਾਂ। ਪਰ ਹੁਣ ਚਿੰਤਾ ਨਾ ਕਰੋ, ਅੱਜ ਅਸੀਂ ਤੁਹਾਨੂੰ ਸੱਤ ਅਜਿਹੇ ਸੌਖੇ ਅਤੇ ਪ੍ਰਭਾਵੀ ਤਰੀਕੇ ਦੱਸਣ ਜਾ ਰਹੇ ਹਾਂ ਜੋ ਨਾ ਸਿਰਫ ਤੁਹਾਡੀ ਜੇਬ ਨੂੰ ਭਰਨਗੇ, ਸਗੋਂ ਤੁਹਾਨੂੰ ਆਪਣੇ ਸੁਪਨਿਆਂ ਦੇ ਨੇੜੇ ਵੀ ਲੈ ਜਾਣਗੇ। ਇਹ ਤਰੀਕੇ ਤੁਹਾਡੀ ਜ਼ਿੰਦਗੀ ਬਦਲ ਸਕਦੇ ਹਨ ਜੇਕਰ ਤੁਸੀਂ ਇਹਨਾਂ ਨੂੰ ਪੂਰੀ ਲਗਨ ਨਾਲ ਅਪਣਾਓ। ਤਾਂ ਤਿਆਰ ਹੋ ਜਾਓ, ਕਿਉਂਕਿ ਅਸੀਂ ਤੁਹਾਨੂੰ ਇੱਕ ਅਜਿਹੇ ਸਫ਼ਰ ਤੇ ਲੈ ਜਾ ਰਹੇ ਹਾਂ ਜੋ ਤੁਹਾਡੀ ਜ਼ਿੰਦਗੀ ਨੂੰ ਫਾਈਨੈਂਸ਼ੀਅਲ ਤੌਰ ਤੇ ਮਜ਼ਬੂਤ ਕਰੇਗੀ। ਇਹ ਸਿਰਫ ਤਰੀਕੇ ਨਹੀਂ, ਸਗੋਂ ਤੁਹਾਡੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਦਾ ਰਾਹ ਹਨ। ਆਓ ਸ਼ੁਰੂ ਕਰੀਏ। ਪਹਿਲਾ ਤਰੀਕਾ, ਬਜਟ ਬਣਾਓ ਅਤੇ ਉਸ ਨੂੰ ਮੰਨੋ। ਜੇਕਰ ਤੁਸੀਂ ਆਪਣੇ ਪੈਸਿਆਂ ਦਾ ਹਿਸਾਬ ਨਹੀਂ ਰੱਖਦੇ ਤਾਂ ਪੈਸੇ ਤੁਹਾਡੇ ਹੱਥ ਵਿੱਚੋਂ ਨਿਕਲ ਜਾਣਗੇ ਜਿਵੇਂ ਰੇਤ। ਬਜਟ ਬਣਾਉਣਾ ਇੱਕ ਜ਼ਬਰਦਸਤ ਤਰੀਕਾ ਹੈ ਜੋ ਤੁਹਾਨੂੰ ਦਿਖਾਉਂਦਾ ਹੈ ਕਿ ਤੁਹਾਡੇ ਪੈਸੇ ਕਿੱਥੇ ਜਾ ਰਹੇ ਹਨ। ਹਰ ਮਹੀਨੇ ਦੀ ਸ਼ੁਰੂਆਤ ਵਿੱਚ ਆਪਣੀ ਆਮਦਨ ਅਤੇ ਖਰਚਿਆਂ ਦੀ ਸੂਚੀ ਬਣਾਓ। ਜ਼ਰੂਰੀ ਖਰਚਿਆਂ ਜਿਵੇਂ ਕਿਰਾਏ, ਬਿਜਲੀ ਅਤੇ ਰਾਸ਼ਨ ਲਈ ਪੈਸੇ ਅਲੱਗ ਕਰੋ। ਫਿਰ ਬਚਤ ਲਈ ਇੱਕ ਹਿੱਸਾ ਨਿਸ਼ਚਿਤ ਕਰੋ, ਚਾਹੇ ਉਹ ਸਿਰਫ ਪੰਜ ਸੌ ਰੁਪਏ ਹੀ ਕਿਉਂ ਨਾ ਹੋਣ। ਇਸ ਨੂੰ ਆਪਣੀ ਪਹਿਲੀ ਜ਼ਿੰਮੇਵਾਰੀ ਸਮਝੋ। ਬਜਟ ਨੂੰ ਸਖਤੀ ਨਾਲ ਮੰਨੋ ਅਤੇ ਆਪਣੇ ਖਰਚਿਆਂ ਤੇ ਨਜ਼ਰ ਰੱਖੋ। ਤੁਸੀਂ ਵੇਖੋਗੇ ਕਿ ਮਹੀਨੇ ਦੇ ਅਖੀਰ ਵਿੱਚ ਤੁਹਾਡੀ ਜੇਬ ਵਿੱਚ ਕੁਝ ਪੈਸੇ ਬਚੇ ਹੋਣਗੇ। ਇਹ ਛੋਟਾ ਜਿਹਾ ਕਦਮ ਤੁਹਾਡੀ ਜ਼ਿੰਦਗੀ ਵਿੱਚ ਵੱਡੀ ਤਬਦੀਲੀ ਲਿਆ ਸਕਦਾ ਹੈ। ਆਪਣੇ ਆਪ ਨੂੰ ਇੱਕ ਮੌਕਾ ਦਿਓ ਅਤੇ ਅੱਜ ਹੀ ਬਜਟ ਬਣਾਓ। ਦੂਸਰਾ ਤਰੀਕਾ, ਬੇਲੋੜੀਆਂ ਖਰੀਦਦਾਰੀਆਂ ਤੇ ਰੋਕ ਲਗਾਓ। ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੇ ਪੈਸੇ ਛੋਟੀਆਂ-ਛੋਟੀਆਂ ਚੀਜ਼ਾਂ ਤੇ ਕਿੰਨੀ ਆਸਾਨੀ ਨਾਲ ਖਰਚ ਹੋ ਜਾਂਦੇ ਹਨ? ਉਹ ਕੌਫੀ ਦੀ ਦੁਕਾਨ ਦਾ ਮਹਿੰਗਾ ਕੱਪ, ਨਵੀਂ ਫੈਸ਼ਨੇਬਲ ਜੁੱਤੀ ਜਾਂ ਆਨਲਾਈਨ ਸੇਲ ਵਿੱਚ ਵੇਖੀ ਉਹ ਚੀਜ਼ ਜੋ ਤੁਹਾਨੂੰ ਸੱਚਮੁੱਚ ਚਾਹੀਦੀ ਨਹੀਂ ਸੀ। ਇਹ ਸਭ ਤੁਹਾਡੀ ਬਚਤ ਨੂੰ ਖਤਮ ਕਰ ਦਿੰਦੇ ਹਨ। ਅਗਲੀ ਵਾਰ ਜਦੋਂ ਤੁਸੀਂ ਕੁਝ ਖਰੀਦਣ ਜਾਓ, ਆਪਣੇ ਆਪ ਤੋਂ ਪੁੱਛੋ, ਕੀ ਮੈਨੂੰ ਇਸ ਦੀ ਸੱਚਮੁੱਚ ਲੋੜ ਹੈ? ਚੌਵੀ ਘੰਟੇ ਇੰਤਜ਼ਾਰ ਕਰੋ ਅਤੇ ਫਿਰ ਫੈਸਲਾ ਲਓ। ਜ਼ਿਆਦਾਤਰ ਵਾਰ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਨੂੰ ਉਸ ਚੀਜ਼ ਦੀ ਲੋੜ ਨਹੀਂ। ਇਸ ਨਾਲ ਨਾ ਸਿਰਫ ਪੈਸੇ ਬਚਣਗੇ, ਸਗੋਂ ਤੁਹਾਨੂੰ ਆਪਣੀਆਂ ਜ਼ਰੂਰਤਾਂ ਅਤੇ ਚਾਵਾਂ ਵਿੱਚ ਫਰਕ ਸਮਝ ਆਵੇਗਾ। ਤੀਸਰਾ ਤਰੀਕਾ, ਬਚਤ ਨੂੰ ਪਹਿਲ ਦਿਓ। ਬਚਤ ਨੂੰ ਆਪਣੀ ਪਹਿਲੀ ਜ਼ਿੰਮੇਵਾਰੀ ਬਣਾਓ। ਜਦੋਂ ਵੀ ਤੁਹਾਡੀ ਤਨਖਾਹ ਆਉਂਦੀ ਹੈ, ਸਭ ਤੋਂ ਪਹਿਲਾਂ ਇੱਕ ਹਿੱਸਾ ਬਚਤ ਲਈ ਅਲੱਗ ਕਰੋ। ਇਸ ਨੂੰ ਆਪਣੇ ਆਪ ਨੂੰ ਪਹਿਲਾਂ ਤਨਖਾਹ ਦੇਣਾ ਕਹਿੰਦੇ ਹਨ। ਚਾਹੇ ਦਸ ਪਰਸੈਂਟ ਹੋਵੇ ਜਾਂ ਵੀਹ ਪਰਸੈਂਟ, ਜਿੰਨਾ ਵੀ ਸੰਭਵ ਹੋਵੇ, ਬਚਤ ਨੂੰ ਮਹੀਨੇ ਦੀ ਸ਼ੁਰੂਆਤ ਵਿੱਚ ਹੀ ਕਰੋ। ਇਸ ਪੈਸੇ ਨੂੰ ਇੱਕ ਅਲੱਗ ਬੈਂਕ ਖਾਤੇ ਜਾਂ ਸੇਵਿੰਗ ਸਕੀਮ ਵਿੱਚ ਜਮ੍ਹਾਂ ਕਰੋ। ਜੇਕਰ ਤੁਸੀਂ ਮਹੀਨੇ ਦੇ ਅਖੀਰ ਵਿੱਚ ਬਚਤ ਕਰਨ ਦੀ ਉਡੀਕ ਕਰੋਗੇ ਤਾਂ ਸੰਭਵ ਹੈ ਕਿ ਬਚੇਗਾ ਹੀ ਨਹੀਂ। ਇਹ ਛੋਟੀ ਜਿਹੀ ਆਦਤ ਤੁਹਾਨੂੰ ਫਾਈਨੈਂਸ਼ੀਅਲੀ ਤੌਰ ਤੇ ਮਜ਼ਬੂਤ ਕਰੇਗੀ ਅਤੇ ਤੁਹਾਡੇ ਸੁਪਨਿਆਂ ਨੂੰ ਪੂਰਾ ਕਰਨ ਦੀ ਦਿਸ਼ਾ ਵਿੱਚ ਇੱਕ ਵੱਡਾ ਕਦਮ ਹੋਵੇਗਾ। ਚੌਥਾ ਤਰੀਕਾ, ਘਰ ਦਾ ਖਾਣਾ ਅਪਣਾਓ। ਬਾਹਰ ਦਾ ਖਾਣਾ, ਚਾਹੇ ਉਹ ਸਟਰੀਟ ਫੂਡ ਹੋਵੇ ਜਾਂ ਰੈਸਟੋਰੈਂਟ, ਨਾ ਸਿਰਫ ਮਹਿੰਗਾ ਹੁੰਦਾ ਹੈ, ਸਗੋਂ ਸਿਹਤ ਲਈ ਵੀ ਚੰਗਾ ਨਹੀਂ। ਜੇਕਰ ਤੁਸੀਂ ਹਰ ਹਫ਼ਤੇ ਬਾਹਰ ਖਾਣ ਤੇ ਹਜ਼ਾਰ ਰੁਪਏ ਖਰਚਦੇ ਹੋ, ਤਾਂ ਸਾਲ ਵਿੱਚ ਇਹ ਪੰਜਾਹ ਹਜ਼ਾਰ ਤੋਂ ਵੱਧ ਹੋ ਸਕਦਾ ਹੈ। ਇਸ ਦੀ ਬਜਾਏ ਘਰ ਵਿੱਚ ਸਿਹਤਮੰਦ ਅਤੇ ਸਵਾਦਿਸ਼ਟ ਖਾਣਾ ਬਣਾਓ। ਹਫ਼ਤੇ ਦੀ ਸ਼ੁਰੂਆਤ ਵਿੱਚ ਖਾਣੇ ਦੀ ਪਲਾਨਿੰਗ ਕਰੋ ਅਤੇ ਜ਼ਰੂਰੀ ਸਮੱਗਰੀ ਖਰੀਦੋ। ਇਸ ਨਾਲ ਨਾ ਸਿਰਫ ਪੈਸੇ ਬਚਣਗੇ, ਸਗੋਂ ਤੁਹਾਡੀ ਸਿਹਤ ਵੀ ਸੁਧਰੇਗੀ। ਆਪਣੇ ਪਰਿਵਾਰ ਨਾਲ ਘਰ ਵਿੱਚ ਖਾਣਾ ਬਣਾਉਣ ਦਾ ਆਨੰਦ ਵੀ ਇੱਕ ਵੱਖਰੀ ਖੁਸ਼ੀ ਦਿੰਦਾ ਹੈ। ਇਸ ਕਰਕੇ ਘਰ ਦਾ ਖਾਣਾ ਅਪਣਾਓ। ਪੰਜਵਾਂ ਤਰੀਕਾ, ਆਨਲਾਈਨ ਸੇਲ ਅਤੇ ਡਿਸਕਾਊਂਟ ਦਾ ਸਹੀ ਇਸਤੇਮਾਲ। ਆਨਲਾਈਨ ਸ਼ਾਪਿੰਗ ਨੇ ਸਾਡੀ ਜ਼ਿੰਦਗੀ ਨੂੰ ਸੌਖਾ ਕਰ ਦਿੱਤਾ ਹੈ, ਪਰ ਇਹ ਸਾਡੀ ਜੇਬ ਤੇ ਵੀ ਭਾਰੀ ਪੈ ਸਕਦੀ ਹੈ। ਪਰ ਜੇਕਰ ਸਹੀ ਢੰਗ ਨਾਲ ਵਰਤਿਆ ਜਾਵੇ, ਤਾਂ ਇਹ ਬਚਤ ਦਾ ਵਧੀਆ ਜ਼ਰੀਆ ਵੀ ਹੋ ਸਕਦਾ ਹੈ। ਸੇਲ ਦੌਰਾਨ ਜ਼ਰੂਰੀ ਚੀਜ਼ਾਂ ਖਰੀਦੋ ਅਤੇ ਡਿਸਕਾਊਂਟ ਕੂਪਨਸ ਦਾ ਇਸਤੇਮਾਲ ਕਰੋ। ਪਰ ਧਿਆਨ ਰੱਖੋ, ਸਿਰਫ ਡਿਸਕਾਊਂਟ ਦੇਖ ਕੇ ਬੇਲੋੜੀਆਂ ਚੀਜ਼ਾਂ ਨਾ ਖਰੀਦੋ। ਕੰਪੈਰੀਜ਼ਨ ਵੈਬਸਾਈਟਸ ਦੀ ਵਰਤੋਂ ਕਰਕੇ ਸਭ ਤੋਂ ਵਧੀਆ ਡੀਲ ਲੱਭੋ। ਇਸ ਨਾਲ ਤੁਸੀਂ ਉਹੀ ਚੀਜ਼ ਘੱਟ ਕੀਮਤ ਵਿੱਚ ਖਰੀਦ ਸਕੋਗੇ। ਇਹ ਤਰੀਕਾ ਤੁਹਾਡੀ ਬਚਤ ਨੂੰ ਵਧਾਉਣ ਵਿੱਚ ਮਦਦ ਕਰੇਗਾ। ਛੇਵਾਂ ਤਰੀਕਾ, ਐਮਰਜੈਂਸੀ ਫੰਡ ਬਣਾਓ। ਜ਼ਿੰਦਗੀ ਅਨਿਸ਼ਚਿਤ ਹੈ ਅਤੇ ਕਦੇ ਵੀ ਕੋਈ ਅਚਾਨਕ ਖਰਚਾ ਸਾਹਮਣੇ ਆ ਸਕਦਾ ਹੈ, ਚਾਹੇ ਉਹ ਮੈਡੀਕਲ ਐਮਰਜੈਂਸੀ ਹੋਵੇ ਜਾਂ ਗੱਡੀ ਦੀ ਮੁਰੰਮਤ। ਅਜਿਹੀ ਸਥਿਤੀ ਵਿੱਚ ਜੇਕਰ ਤੁਹਾਡੇ ਕੋਲ ਐਮਰਜੈਂਸੀ ਫੰਡ ਹੋਵੇਗਾ, ਤਾਂ ਤੁਹਾਨੂੰ ਕਰਜ਼ਾ ਲੈਣ ਦੀ ਲੋੜ ਨਹੀਂ ਪਵੇਗੀ। ਹਰ ਮਹੀਨੇ ਆਪਣੀ ਆਮਦਨ ਦਾ ਇੱਕ ਛੋਟਾ ਜਿਹਾ ਹਿੱਸਾ ਇਸ ਫੰਡ ਵਿੱਚ ਜਮ੍ਹਾਂ ਕਰੋ। ਇਹ ਫੰਡ ਤੁਹਾਨੂੰ ਵਿੱਤੀ ਸੁਰੱਖਿਆ ਦੇਵੇਗਾ ਅਤੇ ਮੁਸੀਬਤ ਦੇ ਸਮੇਂ ਤੁਹਾਡਾ ਸਾਥ ਦੇਵੇਗਾ। ਇਸ ਨੂੰ ਆਪਣੀ ਜ਼ਿੰਦਗੀ ਦਾ ਸੁਰੱਖਿਆ ਕਵਚ ਸਮਝੋ। ਸੱਤਵਾਂ ਤਰੀਕਾ, ਸਾਈਡ ਇਨਕਮ ਦੇ ਰਾਹ ਲੱਭੋ। ਜੇਕਰ ਤੁਹਾਡੀ ਆਮਦਨ ਸੀਮਤ ਹੈ, ਤਾਂ ਸਾਈਡ ਇਨਕਮ ਦੇ ਰਾਹ ਲੱਭਣਾ ਤੁਹਾਡੀ ਬਚਤ ਨੂੰ ਵਧਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ। ਅੱਜ ਦੇ ਸਮੇਂ ਵਿੱਚ ਫ੍ਰੀਲਾਂਸਿੰਗ, ਆਨਲਾਈਨ ਟਿਊਸ਼ਨ ਜਾਂ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰਨ ਦੇ ਕਈ ਮੌਕੇ ਹਨ। ਆਪਣੇ ਹੁਨਰ ਅਤੇ ਸਮੇਂ ਦੀ ਵਰਤੋਂ ਕਰਕੇ ਵਾਧੂ ਆਮਦਨ ਕਮਾਓ। ਇਹ ਵਾਧੂ ਪੈਸੇ ਤੁਸੀਂ ਸਿੱਧੇ ਆਪਣੀ ਬਚਤ ਵਿੱਚ ਸ਼ਾਮਲ ਕਰ ਸਕਦੇ ਹੋ। ਇਹ ਨਾ ਸਿਰਫ ਤੁਹਾਡੀ ਜੇਬ ਨੂੰ ਮਜ਼ਬੂਤ ਕਰੇਗਾ, ਸਗੋਂ ਤੁਹਾਨੂੰ ਆਤਮ ਵਿਸ਼ਵਾਸ ਵੀ ਦੇਵੇਗਾ। ਦੋਸਤੋ, ਜੇਕਰ ਤੁਸੀਂ ਵੀ ਹਰ ਮਹੀਨੇ ਦੇ ਅਖੀਰ ਵਿੱਚ ਖਾਲੀ ਜੇਬ ਵੇਖ-ਵੇਖ ਕੇ ਹਾਰ ਮੰਨ ਚੁੱਕੇ ਸੀ, ਤਾਂ ਇਹ ਤਰੀਕੇ ਤੁਹਾਡੇ ਲਈ ਇੱਕ ਨਵੇਂ ਰਾਹ ਦੀ ਸ਼ੁਰੂਆਤ ਹੋ ਸਕਦੇ ਹਨ। ਯਾਦ ਰੱਖੋ, ਪੈਸਾ ਸਿਰਫ ਕਮਾਉਣਾ ਹੀ ਕਾਫੀ ਨਹੀਂ, ਉਸ ਨੂੰ ਸੰਭਾਲਣਾ, ਬਚਾਉਣਾ ਅਤੇ ਵਧਾਉਣਾ ਵੀ ਇੱਕ ਕਲਾ ਹੈ। ਆਪਣੀ ਜ਼ਿੰਦਗੀ 'ਚ ਛੋਟੇ-ਛੋਟੇ ਕਦਮ ਵੱਡੀਆਂ ਤਬਦੀਲੀਆਂ ਲਿਆਉਂਦੇ ਹਨ। ਇਨ੍ਹਾਂ ਤਰੀਕਿਆਂ ਨੂੰ ਅੱਜ ਤੋਂ ਹੀ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋ ਅਤੇ ਦੇਖੋ ਕਿ ਤੁਹਾਡਾ ਭਵਿੱਖ ਕਿਵੇਂ ਵਧੀਆ ਬਣਦਾ ਹੈ। ਜੇਕਰ ਤੁਸੀਂ ਸੱਚੀ ਲਗਨ ਨਾਲ ਇਹ ਅਮਲ ਕਰੋਗੇ, ਤਾਂ ਇੱਕ ਦਿਨ ਤੁਹਾਡੀ ਖਾਲੀ ਜੇਬ ਨਹੀਂ, ਬਲਕਿ ਤੁਹਾਡਾ ਭਰਿਆ ਹੋਇਆ ਖਾਤਾ ਤੁਹਾਡੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲ ਦੇਵੇਗਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ Like ਕਰਨਾ ਨਾ ਭੁੱਲੋ, Comment ਕਰਕੇ ਦੱਸੋ ਤੁਹਾਨੂੰ ਸਭ ਤੋਂ ਵਧੀਆ ਤਰੀਕਾ ਕਿਹੜਾ ਲੱਗਿਆ ਅਤੇ Share ਕਰੋ ਆਪਣੇ ਦੋਸਤਾਂ ਨਾਲ ਜੋ ਹਰ ਮਹੀਨੇ ਇਹੀ ਸੋਚਦੇ ਹਨ ਕਿ ਪੈਸੇ ਕਿੱਥੇ ਚਲੇ ਜਾਂਦੇ ਨੇ। ਤੇ ਸਾਡੇ YouTube ਚੈਨਲ Udaan Punjabi ਨੂੰ Subscribe ਕਰੋ ਤਾਂ ਜੋ ਅਗਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਹੋਰ ਵੀ ਲਾਈਫ ਬਦਲਣ ਵਾਲੇ ਤਰੀਕੇ ਦੱਸ ਸਕੀਏ, ਕਿਉਂਕਿ ਯਾਦ ਰੱਖੋ, ਅੱਜ ਦੀ ਬਚਤ ਹੀ ਕੱਲ੍ਹ ਦੀ ਰਾਹਤ ਬਣਦੀ ਹੈ।